ਦੋਸਤੋ, ਅੱਜ ਦੀ ਜਿਹੜੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨੀ, ਸੱਤ ਤੁਹਾਨੂੰ ਕੱਟਾਂ ਦਿਖਾਵਾਂਗੇ ਆਪਾਂ। ਇੱਕ ਦਿਖਾਵਾਂਗੇ ਬੂਰੀ, ਇੱਕ ਤੁਹਾਨੂੰ ਦਿਖਾ ਦਿਆਂਗੇ ਰੋਸ਼ੀ ਮੀਣੀ, ਠੀਕ ਹੈ, ਸਿੰਗਾਂ ਤੋਂ ਮੀਣੀ ਆ। ਬਾਕੀ ਤੁਹਾਨੂੰ ਦਿਖਾ ਦਿਆਂਗੇ ਕੱਟਾਂ ਮੁਰ੍ਹਾ ਨਸਲ ਦੀ। ਜਿਵੇਂ ਆਹ ਕੱਟੀ ਦੇਖੋ, ਦੋ ਨੰਬਰ ਵਾਲੀ ਕੱਟੀ ਬੜੀ ਸ਼ੌਕੀਨ ਆ ਗਈ, ਠੀਕ ਹੈ ਜੀ। ਤਿੰਨ ਨੰਬਰ, ਚਾਰ ਨੰਬਰ ਕੱਟੀ ਆ ਗਈ, ਜੈਡ ਬਲੈਕ ਸ਼ੌਕੀਨ ਆ ਗਈ, ਠੀਕ ਹੈ ਜੀ। ਪੰਜ ਨੰਬਰ, ਛੇ ਨੰਬਰ ਤੇ ਸੱਤ ਨੰਬਰ ਝੋਟੀ ਲਗਭਗ ਦੋ ਸਵਾ ਦੋ ਸਾਲ ਦੀ ਹੋਣੀ ਹੈ, ਠੀਕ ਹੈ ਜੀ। ਕੱਟੀਆਂ ਸਾਰੀਆਂ ਸ਼ੌਕੀਨ ਆ ਗਈਆਂ, ਸੱਤ ਤੁਹਾਨੂੰ ਕੱਟਾਂ ਦਿਖਾਵਾਂਗੇ। ਇਹਨਾਂ ਤੋਂ ਬਿਨਾਂ ਇਧਰਲੀ ਸਾਈਡ ਛੇ ਸੱਤ ਜਿਹੜੇ ਬੱਚਿਆਂ ਨੇ, ਉਹਨਾਂ ਦੀ ਜਿਹੜੀ ਵੀਡੀਓ ਉਹ ਐਕਸਟਰਾ ਅਲੱਗ ਬਣੂਗੀ, ਠੀਕ ਆ।
ਘੈਂਟ ਤੋਰੀ ਫੜ ਕੇ ਨੇੜਿਓਂ ਚੰਗਾ ਹੈ ਫੜ ਕੇ, ਸੋਹਣੀ ਆ ਸੋਹਣੀ।
ਤੇ ਫਿਲਹਾਲ ਤੁਹਾਨੂੰ ਇਸ ਵੀਡੀਓ ਰਾਹੀਂ ਆਪਾਂ ਸੱਤ ਕੱਟਾਂ ਦੀ ਵੀਡੀਓ ਸਾਂਝੀ ਕਰਾਂਗੇ, ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਆ ਕਰੋ ਤਾਂ ਕਿ ਜਿਹੜੀ ਵੀਡੀਓ ਪਾਈਏ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਬਾਕੀ ਆਪਾਂ ਗੱਲਬਾਤ ਕਰਦੇ ਹਾਂ ਵੀ ਕੀ ਡਿਟੇਲ ਹੈਗੀ। ਬਾਬਾ ਜੀ ਸਤਿ ਸ੍ਰੀ ਅਕਾਲ ਜੀ, ਤੇ ਆਪਣਾ ਐਡਰੈਸ ਬੋਲ ਦਈਏ ਜੀ।
ਸਤਿ ਸ੍ਰੀ ਅਕਾਲ ਵੀਰੇ। ਐਡਰੈਸ ਵੀਰੇ ਪਿੰਡ ਆਪਣਾ ਰਾਈਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲਾ।
ਹਾਂਜੀ, ਤਹਿਸੀਲ ਫੂਲ ਆ ਗਈ ਜੀ। ਤੇ ਮੋਬਾਈਲ ਨੰਬਰ ਜੀ ਆਪਣਾ?
ਅਠਾਨਵੇਂ ਸੱਤ ਪਚਾਸੀ ਪਚਾਸੀ ਸੱਤ ਇੱਕੀ।
ਹਾਂਜੀ ਬਾਬਾ ਜੀ, ਤੁਹਾਡੀ ਉਮਰ ਤਾਂ ਠੀਕ ਹੀ ਲੱਗਦੀ, ਬਾਬਾ ਕੀ ਕਹਿੰਦੇ ਤੁਹਾਨੂੰ ਪਹਿਲਾਂ ਦੱਸੋ ਪਿਆਰ ਨਾਲ ਹੀ।
ਬਾਈ ਯਾਰ ਬੈਰਾਗੀ ਸਾਧਾਂ ਦੇ ਘਰ ਦਾ ਜਨਮ ਆ, ਬੈਰਾਗੀ ਸਾਧਾਂ ਦੇ ਘਰ ਦਾ ਜਨਮ ਆ, ਬਾਬਾ ਹੀ ਕਹਿਣ ਲੱਗ ਗਏ ਬਾਬੇ ਤੋਂ।
ਅੱਛਾ, ਤਾਂ ਬਾਬਾ ਕਹਿਣ ਲੱਗ ਗਏ।
ਹਾਂਜੀ ਹਾਂ,
ਠੀਕ ਹੈ, ਠੀਕ ਹੈ ਜੀ। ਬਾਬਾ ਜੀ, ਪਹਿਲੇ ਨੰਬਰ ਤੇ ਆਹ ਕੱਟੀ ਆ ਗਈ ਨਾ ਆਪਣੇ ਕੋਲੇ, ਬੂਰੀ ਆ ਗਈ।
ਹਾਂਜੀ ਹਾਂਜੀ।
ਕਿੰਨੀ ਉਮਰ ਲਗਭਗ ਇਹਦੀ?
ਉਮਰ ਇਹਦੀ ਵੀਰੇ ਡੇਢ ਸਾਲ ਆ।
ਡੇਢ ਸਾਲ ਹੈ।
ਹਾਂਜੀ ਹਾਂ।
ਤੇ ਥਣ ਚਾਰ ਹੀ ਹੈ ਕੱਟੀ ਦੇ।
ਥਣ ਚਾਰਿਆ ਦਿਖਾ ਦਿਓ, ਬਹੁਤ ਟੌਪ ਦੀ ਝੋਲੀ ਆ, ਦੇਖੋ ਸੀਲ ਠੰਡੀ।
ਹੂੰ, ਬਹੁਤ ਸਾਫ ਆ ਨਾ ਝੋਲੀ, ਚੰਗੀ ਹੈ ਕੱਟੀ।
ਹਾਂ ਤੇ ਮੂੰਹ, ਹਾਂਜੀ ਹਾਂ, ਪੱਕੀ ਪੂਰੀ ਕਹਿ ਦਿੰਦੇ ਇਹਨੂੰ।
ਬਾਕੀ ਆ ਵੀ ਤਿਲਾਂ ਵਾਲੀ ਬੂਰੀ ਹੈ ਨਾ, ਤੇਲੀਆ ਬੂਰੀ ਜਿਹਨੂੰ ਕਹਿੰਦੇ, ਪੱਕੀ ਬੂਰੀ ਕਹਿੰਦੇ ਨੇ ਆਪਾਂ, ਇਹ ਕੱਚੀਆਂ ਹੁੰਦੇ ਉਹ ਨਹੀਂ ਹੈ।
ਹਾਂਜੀ ਹਾਂ, ਹਾਂਜੀ ਹਾਂਜੀ। ਤੇ ਫੇਸ ਦੇ ਦਰਸ਼ਨ ਵੀ ਕਰਾ ਦੇ ਲਖਿਆ, ਫਿਰ ਪਤਾ ਲੱਗੂ ਵੀ ਹਾਂ ਹੈ ਲੱਗਿਆ।
ਹਾਂ, ਲੈ ਘੁਮਾ ਦਿਓ ਜੀ।
ਚੱਲ ਪੁੱਤ ਓਏ।
ਬਿਲਕੁਲ ਬਿਲਕੁਲ ਜੀ। ਲੈ ਇੱਥੋਂ ਦੇਖੋ, ਸਿਰ ਸੋ ਦੇਖੋ ਕੱਟੀ ਦਾ, ਤੇ ਸਿੰਗਾਂ ਦੀ ਮਾਤਰਾ ਹੈਗਾ। ਤੋਰ ਦੇ ਵੀਰੇ ਨਾਲ ਦੇ ਖੋਲ ਕੇ, ਨਾਲੇ ਆਪਾਂ ਤੋਰੀ ਚੱਲਾਂਗੇ ਤੇ ਨਾਲ ਦੀ ਨਾਲ ਆਪਾਂ ਕੱਟੀ ਦਾ ਸ਼ਿੰਗਾਰ ਦਿਖਾ ਦਿਆਂਗੇ। ਪਹਿਲੇ ਨੰਬਰ ਵਾਲੀ ਕੱਟੀ ਤੁਹਾਨੂੰ ਬੂਰੀ ਦਿਖਾਉਣ ਲੱਗਿਆ ਮਿੱਤਰੋ, ਤੇ ਲਗਭਗ ਮਿਲਦੀ ਬਹੁਤ ਕੱਟਾ।
ਬੂਰੀ ਦੀ ਮੰਗ ਬਹੁਤ ਆ ਯਾਰ, ਉਹਦੇ ਕਰਕੇ ਫਿਰ ਇੱਕ ਅੱਧਾ ਪੀਸ ਵਿੱਚ ਲਿਆਉਣਾ ਪੈਂਦਾ।
ਇਹਦਾ ਬੁਲਾਇਆ ਕੀ ਹੈ ਬਾਬਾ ਨਾ?
ਹਾਂਜੀ ਹਾਂਜੀ।
ਲੈ ਮੂੰਹ ਦੇਖੋ ਮਿੱਤਰੋ।
ਬਹੁਤ ਵੀਰ ਕਰਨਗੇ ਫੋਨ, ਬੂਰੀ ਚਾਹੀਦੀ ਆ, ਬੂਰੀ ਚਾਹੀਦੀ ਆ।
ਹਾਂਜੀ ਹਾਂਜੀ, ਸਿਰ ਸੁਰ ਪੂਰਾ ਚੌੜਾ ਆ ਗਿਆ, ਤੇ ਜਿਹੜੀ ਸ਼ੌਕੀਨ ਆ ਕੁੱਲ ਮਿਲਾ ਕੇ ਇੱਥੋਂ, ਠੀਕ ਆ। ਅੱਖਾਂ ਅੱਖਾਂ ਦੇ ਲੋ, ਕਾਲੀਆਂ ਅੱਖਾਂ ਆ ਗਈਆਂ, ਨੀਲੀਆਂ ਅੱਖਾਂ ਨਹੀਂ ਹੈਗੀਆਂ, ਪਿਓਰ ਤੇਲੀਆ ਬੂਰੀ ਆਪਾਂ ਕਹਿ ਸਕਦੇ, ਪੱਕੀ ਬੂਰੀ। ਠੀਕ ਆ ਵੀਰੇ, ਕਮਾਲੋ। ਤੇ ਉਮਰ ਦੇ ਹਿਸਾਬ ਨਾਲ ਕੱਦ ਕਾਠ ਤੇ ਵਜਨ ਕੱਟੀ ਦਾ ਬਾਜਵਾ ਸੋਹਣਾ ਗਾ, ਠੀਕ ਆ। ਇਹ ਤੋਂ ਬਾਅਦ ਜਿਹੜੇ ਪੁਰਾਣੇ ਜੇਬ ਚ ਪੈਸੇ ਲੈਣੇ, ਉਹਨੇ ਆਪਦੀ ਸਮਝ ਮੁਤਾਬਕ ਖਰੀਦਣੀ ਹੈ ਚੀਜ਼।
ਲਖਿਆ ਦੇਖ, ਦੋ ਨੰਬਰ ਬੱਚਾ ਦੇਖ ਕੇ ਆ, ਦੁੱਧ ਨਾਲ ਹੀ ਪਾਲਿਆ ਹੋਇਆ ਬੰਦੇ ਦਾ, ਠੀਕ ਹੈ ਨਾ।
ਬਹੁਤ ਸੋਹਣੀ ਕੱਟੀ, ਬਿਲਕੁਲ ਬਹੁਤ ਸੋਹਣੀ ਕੱਟੀ ਆ ਬਣਾ।
ਤੇ ਫੇਸ ਕੁਆਲਿਟੀ ਪੁੜਾ ਪੜਾ ਦੇਖ ਤੂੰ, ਹੁਣੀ ਵੱਡੀਆਂ ਝੋਟੀਆਂ ਡੱਡਾ।
ਹਾਂ, ਆਹ ਚ ਚੜਾਈ ਬਹੁਤ ਆ ਨਾ ਇੱਥੋਂ, ਜਿਵੇਂ ਦੇਖੋ ਕੱਟੀ ਹੈ ਲਗਭਗ ਗਿਆਰਾਂ ਮਹੀਨੇ ਦਾ ਮਿੱਤਰੋ, ਤੇ ਰਾਜੀ ਤੇ ਆਹ ਚ ਦੀ ਚੜਾਈ ਦੇਖੋ, ਠੀਕ ਆ।
ਹਾਂਜੀ ਹਾਂ। ਦੁੱਧ ਬਹੁਤ ਛੱਡਿਆ ਹੋਇਆ ਬੰਦਿਆਂ ਨੇ।
ਹਾਂ, ਲੈ ਇੱਥੇ ਝੋਲੀ ਦੇਖਿਓ, ਝੋਲੀ ਬੜੀ ਚੰਗੀ ਹੈ, ਚਾਰ ਥਾਂ ਸੋਹਣੇ ਗੈਪ ਚ ਲੱਗੇ ਵੇ।
ਹਾਂਜੀ।
ਤੇ ਪੂਛ ਵੀ ਮੰਨ ਕੇ ਚੱਲੋ ਲਗਭਗ ਆਹ ਤਾਂ ਵਾਲ ਆ ਗਏ ਡੇਢ ਕੁ ਇੰਚ ਮਸਾਂ ਹੀ ਚਿੱਟੀ ਹੋਣੀ ਹੈਗੀ ਨਾ।
ਥੱਲੇ ਇੰਚ ਕੀ ਆ। ਹਾਂ,
ਬਾਕੀ ਰਾਜੀ ਪੂਰੀ ਆ ਗਈ। ਲਿਆਓ ਤੋਰੋ ਜੀ।
ਤੋਰ ਕੇ ਦਿਖਾਵੇ।
ਲਗਭਗ ਗਿਆਰਾਂ ਮਹੀਨੇ ਦੀ ਕੱਟੀ ਆ, ਨੰਬਰ ਦੋ ਤੇ ਆ ਗਈ। ਤੇ ਸ਼ਕੀਨੀ ਤੇ ਸ਼ਿੰਗਾਰ ਕੱਟੀ ਦਾ ਬੜਾ ਵਾਕ ਆ, ਲੱਤਾਂ ਤੋਂ ਮਜ਼ਬੂਤੀ ਬੜੀ ਆ। ਉਧਰ ਲੰਬੀ ਤੋਰ ਲਈ ਉਧਰ ਨੂੰ।
ਦੁੱਧ ਪਿਆ ਦਸ ਦਾ ਲਖਿਆ।
ਬਿਲਕੁਲ ਬਿਲਕੁਲ, ਪੂਰੀ ਗੋਲ ਪਈ ਆ ਨਾ ਆਪਾਂ।
ਹਾਂ ਪੂਰੀ।
ਹੂੰ, ਲੈ ਮਿੱਤਰੋ ਚੰਗੀ ਆਈ ਕੱਟੀ, ਸੇ ਭਰਾ ਨੇ ਚੰਗੀ ਕੱਟੀ ਲੈਣੀ ਆ ਤਾਂ ਇਹ ਦੇਖ ਲਿਓ। ਠੀਕ ਆ, ਬਾਕੀ ਸਾਰਾ ਕੱਟੀਆਂ ਇੱਕ ਤੋਂ ਇੱਕ ਬਾਅਦ ਕਿਸੇ ਨੂੰ ਮਿਲਣੀ ਆ। ਬਾਕੀ ਉਮਰ ਦੇ ਹਿਸਾਬ ਨਾਲ, ਪਰ ਜਿਹੜਾ ਕੱਟੀ ਦੀ ਉਮਰ ਆ ਉਸ ਹਿਸਾਬ ਨਾਲ ਬਹੁਤ ਚੰਗੀ ਕੱਟੀ।
ਫੇਸ ਦਿਖਾ ਲਖੇ, ਫੇਸ ਬਹੁਤ ਪਿਆਰਾ ਫੇਸ ਆ, ਛੋਟੀ ਛੋਟੀ ਸਿੰਗੀ ਆ।
ਹੂੰ, ਸਾਈਕਲ ਦੇਖੋ ਨਿੱਘਾ ਹੈ ਬਿਲਕੁਲ।
ਹਾਂ
ਠੀਕ ਹੈ ਜੀ, ਲੈ ਚਲੋ।
ਯਾਰ
ਬਾਬਾ ਜੀ ਫਿਰ ਨਾ ਮੁੱਲਵਾੜੀ ਆਪਾਂ
ਮੁੱਲ ਵਾੜੀ ਫੋਨ ਤੇ ਹੀ ਕਰਾਂ ਕਰਾਂਗੇ ਜਾਇਜ਼ ਆਪਾਂ।
ਠੀਕ ਕਰਾਂਗੇ, ਮਤਲਬ ਕੱਟਾਂ ਦੇ ਹਿਸਾਬ ਨਾਲ ਜਾਇਜ਼ ਜੀ।
ਹਾਂ ਹਾਂ, ਬਸ ਜਿਹੋ ਜਿਹੀਆਂ ਕੱਟੀਆਂ ਉਹੋ ਜਿਹੇ ਰੇਟ ਕਰਾਂਗੇ, ਨਜਾਇਜ਼ ਨਹੀਂ ਕਰਦੇ।
ਠੀਕ ਆ। ਹਾਂ, ਤੇ ਜਿਹੜੇ ਹਿਸਾਬ ਨਾਲ ਕੋਈ ਭਰਾ ਦੇ ਮਨ ਨੂੰ ਲੱਗਣ ਲੱਗੂਗੀ, ਉਹ ਹੋਰ ਮਾਰਕੀਟ 'ਚ ਰੇਟ ਪਤਾ ਕਰਕੇ ਆ ਜੇ, ਉਹਨਾਂ ਨੂੰ ਰੇਟ ਵਾਜਬ ਮਿਲਣਗੇ।
ਹਾਂਜੀ ਹਾਂਜੀ। ਤੇ ਕੱਟੀਆਂ ਸਾਰੀਆਂ ਸੰਭੀਆਂ ਪਲੀਆਂ ਨੇ, ਕੋਈ ਕਮਜ਼ੋਰ ਕੱਟੀ ਨਹੀਂ ਹੈਗੀ।
ਹੂੰ, ਰਾਜੀ। ਤਿੰਨ ਨੰਬਰ ਕੱਟੀ ਆ ਗਈ ਆਪਣੇ ਕੋਲੇ ਰੋਸ਼ੀ ਨਾ। ਲੈ ਝੋਲੀ ਦੇਖੋ ਮਿੱਤਰ ਪਹਿਲਾਂ ਯਾਰ, ਝੋਲੀ ਬਹੁਤ ਚੰਗੀ ਆ ਵਾ ਨਾ, ਤੇ ਊਂ ਕਾਲੀ ਆ ਗਈ ਸਾਰੀ ਆ ਗਈ, ਪਰ ਰੋਸ਼ੀ।
ਇਹ ਰੋਸ਼ੀ ਆ, ਮੀਣੀ ਆ। ਹਾਂਜੀ ਹਾਂ।
ਉਮਰ ਕਿੰਨੀ ਹੋਈ ਲਗਭਗ?
ਤੇ ਉਮਰ ਇਹਦੀ ਸਵਾ ਸਾਲ ਆ ਵੀਰੇ।
ਸਵਾ ਕੁ ਸਾਲ।
ਦੇਖੋ ਹੁਣ ਦਿਖਾ ਝੋਲੀ ਹੈ।
ਹੂੰ, ਸੀਲ ਹੀ ਬੜੀ ਨਾ, ਪੂਛ ਚੱਕ ਨਾਲ ਦੀ ਨਾਲ।
ਹਾਂ, ਤੇ ਫੇਸ ਵੀ ਦਿਖਾ, ਫੇਸ ਵੀ ਦਰਸ਼ਨ ਵਾਲਾ ਇਹ ਨਹੀਂ ਹੈਗਾ, ਘਰੇ ਖੜੀ ਦੱਸੂਗੀ ਵੀ ਹੈਗੀ ਆ ਮੈਂ।
ਹਾਂ, ਸਿੰਗਾਂ ਤੋਂ ਇਲਾ ਮਿੱਤਰ ਮੀਣੀ ਆ ਗਈ, ਸੋਹਣੀ ਆ ਵਾ ਕੱਟੀ ਆ ਉਹਦੇ ਲਈ।
ਲੈ ਮੀਣੀ ਆ। ਹਾਂ ਹਾਂ, ਬਹੁਤ ਸੋਹਣੀ ਆ, ਪਲੀ ਹੋਈ ਆ ਪੂਰੀ।
ਲਿਆਓ ਜੀ ਘੁਮਾਓ ਕਰਾਂ। ਹੂੰ, ਤਿੰਨ ਨੰਬਰ ਕੱਟੀ ਦਿਖਾਤੀ ਤੁਹਾਨੂੰ, ਦੋ ਕੱਟਾਂ ਤੋਂ ਪਹਿਲਾਂ ਦਿਖਾਈਆਂ, ਤੀਜਾ ਨੰਬਰ ਚੱਲ ਪਿਆ। ਤਿੰਨੇ ਕੱਟੀਆਂ ਇੱਕ ਦੂਜੇ ਤੋਂ ਬਾਅਦ ਕੇ ਮਿਲਣਗੀਆਂ ਸਾਨੂੰ, ਤਿੰਨੇ ਅਲੱਗ-ਅਲੱਗ ਨਸਲ ਆ ਗਈਆਂ। ਲੈ ਦੇਖੋ ਜੀ ਫੇਸ ਕੁਆਲਿਟੀ ਕੱਟੀ ਦੀ ਤੇ ਤੋਰ ਤੂਰ ਤੇ ਕੱਟੀ ਦਾ।
ਪਲੀ ਦੇਖ ਤੂੰ, ਪਿੱਠਾ ਦੇਖ ਕੱਟੀ ਦਾ, ਦੂਰੇ ਪਿੱਠੇ ਦੀ ਆ, ਪਾਟਾਂ ਦੀ ਭਾਰੀ ਆ, ਕੋਈ ਇਹ ਨਹੀਂ ਹੈਗਾ ਨਾ ਜੀ ਨਾ, ਕਿਸੇ ਪਾਸਿਓਂ ਵੀ ਹੱਥ ਨਹੀਂ ਹੈਗੀ।
ਹੂੰ, ਨਖਰਾ ਕੱਟੀ ਦਾ ਪੂਰਾ ਫੁੱਲ ਹੈ। ਹਾਂ ਜਮਾ ਲਿੱਸੀ ਲਾਮੀ ਹੈਗੀ ਨਾ। ਆਹ ਚੀਜ਼ ਦੇਖੋ, ਪੁੱਠੇ ਚੜਾਈ ਦੇਖਿਓ ਤੇ ਪੱਟਾਂ ਦਾ ਜਿਹੜਾ ਮਤਲਬ ਮੋਟਾਈ ਆਪਾਂ ਕਹਿ ਸਕਦੇ ਹਾਂ। ਬਾਕੀ ਮੂਹਰੋਂ ਦੇਖੋ ਮੂੰਹਾਂ ਦੀ ਕੁਆਲਿਟੀ। ਠੀਕ ਆ, ਲੈ ਚਲੋ ਜੀ, ਮੀਣੀ ਆ ਗਈ ਸਿੰਘਾਂ ਤੋਂ, ਤਿੰਨ ਨੰਬਰ ਕੱਟੀ। ਠੀਕ ਹੈ ਜੀ, ਸ਼ਕੀਨ ਕੱਟੀ ਆ ਗਈ, ਝੋਲੀ ਬੜੀ ਸਾਫ।
ਇਹ ਵੀ ਸਾਂਭ ਵਾਲੀ ਜਗ੍ਹਾ ਤੋਂ ਆਈ ਹੋਈ ਆ, ਕੋਈ ਐ ਨਹੀਂ ਹੈਗੀ ਭੁੱਖੇ ਮਰਦੇ।
ਹਾਂ, ਦੋ ਨੰਬਰ ਕੱਟੀ ਵੀ ਚੰਗੀ ਘਰੋਂ ਆਈ ਹੋਊਗੀ, ਆਹ ਵੀ ਚੰਗੇ ਘਰੋਂ ਆਈ ਹੈ।
ਹਾਂਜੀ
ਲੈ ਜੇ ਕਿਸੇ ਜੋੜੀ ਪਾ ਲੈਣੀ ਹੋਈ ਤਾਂ ਹਾਂ ਸੰਦ ਜੋੜੀ ਲੈ ਜਾਓ ਨਾ
ਹਾਂ, ਹੁਣ ਮਨ ਖੁਸ਼ ਹੁੰਦਾ ਯਾਰ ਦੇਖ ਕੇ।
ਦੇਖ ਕੇ। ਹਾਂ, ਅਗਲਾ ਇਹ ਆਂਢ ਗੁਆਂਢ ਐ ਨਹੀਂ ਕਹੂਗਾ ਵੀ ਇਹ ਕਿੱਥੋਂ ਕੱਟੀ ਖਰੀਦ ਕੇ, ਮਾੜੀ ਕੱਟੀ ਖਰੀਦ ਲਿਆ ਤੂੰ ਯਾਰ।
ਹਾਂ,
ਚਾਰ ਨੰਬਰ ਕੱਟੀ ਆ ਗਿਆ ਬਾ।
ਤੇ ਹੁਣ ਇਹਦੇ ਦਰਸ਼ਨ ਕਰਾ, ਇਹਦੇ ਫੇਸ ਦੀ ਉਹ ਦਿਖਾਈ ਪਹਿਲਾਂ ਤਾਂ ਸਾਰਿਆਂ ਨੂੰ। ਇੱਕ ਸਵਾ ਸਾਲ ਇਹਦੀ ਆ।
ਕਿੰਨੀ ਕੁ ਉਮਰ ਹੋਈ ਇਹਦੀ? ਸਵਾ ਕੁ ਸਾਲ ਦੀ ਆ।
ਲੈ ਦਰਸ਼ਨ ਕਰਾ, ਸਿੰਘੀ ਨੇੜੇ ਲਾ ਕੇ ਦਿਖਾ ਸਾਰਾ ਕੁਛ, ਮੂੰਹ ਮੱਥਾ ਦੇਖ ਵੀ ਹਾਂ ਹੈ।
ਸਿੰਘ ਆ ਜਾਂਦੀ ਆ। ਹੂੰ, ਸਿੰਘ ਵੀ ਨਾਲ ਦੀ ਨਾਲ ਮੋੜਦੀ ਆਉਂਦੀ ਆ। ਤੇ ਧੌਣ ਦੇਖੋ ਪਤਲੀ ਤੇ ਲੰਬੀ ਕਿੰਨੀ ਹੈਗੀ ਨਾ, ਤੇ ਕੱਟੀ ਸਾਰੇ ਬੰਤਰ ਦੇਖੋ ਥੱਲੇ, ਪਿੱਛੋਂ ਭਾਰੀ ਤੇ ਅੱਗੋਂ ਹੌਲੀ।
ਤੇ ਚੱਲ ਪੁੱਤ, ਚੱਲ ਚੱਲ ਚੱਲ, ਆੜਾ ਆੜਾ ਖੜਦੀਆਂ ਨੇ। ਦੇਖੋ ਜੀ, ਦਿਖਾਓ ਕਰਾਂ ਥਣ ਦਿਖਾਓ।
ਹੂੰ, ਤੇ ਆ ਵੀ ਸਾਰੇ ਆਪਾਂ ਜੈਡ ਬਲੈਕ ਹੀ ਨਾ।
ਇਹ ਜੈਡ ਬਲੈਕ ਆ ਤੇ ਆ ਟਿਮਕਣੇ ਜੇ ਹੈਗੇ ਜਿਹਨੂੰ ਕਹਿੰਦੇ ਹੁੰਦੇ ਆ ਵੀ ਆਹ ਹਾਂ ਬਟਨ ਸੀਗੇ ਦੋ, ਇੱਕ ਆਹ ਸੀ ਆ ਸੀ।
ਹਾਂ, ਬਟਨ ਬਟਨ ਆ ਸੀਗੇ, ਬਟਨ ਆ ਗਏ ਦੋ। ਹੂੰ, ਇਹਨੂੰ ਪਤਾ ਨਹੀਂ ਕਹਿੰਦੇ ਵੀ ਚੰਗੀ ਮੰਨਦਾ, ਦੁੱਧ ਨੂੰ ਖਰੀ ਨਿਕਲੂ ਕਹਿੰਦੇ ਨਾ।
ਹਾਂ, ਇਹਨੂੰ ਚੰਗੀ ਮੰਨਦੇ ਆ ਵੀ ਦੁੱਧ ਨੂੰ ਖਰੀ ਨਿਕਲਦੀ ਆ। ਹਾਂ ਹਾਂ ਹਾਂ, ਬਾਕੀ ਉਹ ਬਾਕੀ ਬਲੈਕ ਜੈਡ ਆ, ਕੋਈ ਉਹ ਨਹੀਂ ਹੈਗਾ।
ਦੇਖੋ ਉਹ ਕਰਮਾਂ ਦੀ ਗੱਲ ਹੈ, ਪਰ ਸੁਣਨ ਚ ਆਉਂਦੀ ਹੈ ਗੱਲ ਇਹ। ਹਾਂ, ਤੇ ਮੂੰਹਾਂ ਦੁਬਾਰਾ ਤੁਹਾਨੂੰ ਦਿਖਾ ਨਾ। ਤੋਰ ਦੋ ਵੀਰੇ ਵਿੱਚ ਕੱਟੀ। ਚਾਰ ਨੰਬਰ ਕੱਟੀ ਲਗਭਗ ਪੰਦਰਾਂ ਸੋਲਾਂ ਮਹੀਨੇ ਕੱਟੀ ਹੋਣੀ ਹੈ, ਜੈਡ ਬਲੈਕ, ਢਾਂਚਾ ਕੱਟੀ ਦਾ ਬੜਾ ਮਜ਼ਬੂਤ ਹੈ।
ਫੇਸ ਬਹੁਤ ਪਿਆਰਾ ਫੇਸ ਆ।
ਹਾਂ, ਫੇਸ ਬੜਾ ਕੁਆਲਿਟੀ ਦਾ ਹੈਗਾ। ਤੇ ਬਾਕੀ ਅੱਗੋਂ ਪਤਲੀ, ਧੌਣ ਲੰਬੀ ਤੇ ਪਿੱਛੋਂ ਭਾਰੀ ਕੱਟੀ, ਪੁੱਠੇ ਦੀ ਚੌੜੀ ਹੈਗੀ। ਠੀਕ ਹੈ ਜੀ। ਲੈ ਚਾਰ ਕੱਟਾਂ ਸਾਦਾ ਤੁਹਾਨੂੰ, ਚਾਰਾਂ ਤੁਹਾਨੂੰ ਇੱਕ ਵੀ ਕੱਟੀ ਹਜੇ ਤੱਕ ਮਾੜੀ ਨਹੀਂ ਹੈਗੀ।
ਲਿਆ ਵੀ।
ਚਾਰੇ ਕੱਟਾਂ ਇੱਕ ਦੂਜੇ ਤੋਂ ਬਾਅਦ ਕੇ ਮਿਲ ਰਹੀਆਂ ਤੁਹਾਨੂੰ। ਇਹ ਛੋਟੀ ਉਮਰ 'ਚ ਕੱਟਾਂ ਸਾਲ ਹੁੰਦਾ ਲਗਭਗ ਸਵਾ ਸਵਾ ਸਾਲ ਦੀਆਂ, ਡੇਢ ਡੇਢ ਸਾਲ ਦੀਆਂ। ਤੇ ਹੁਣ
ਬਾਕੀ ਲੱਖੇ ਇਹ ਡੈਰੀ ਦੀ ਆ ਕੱਟੀ, ਡੈਰੀ ਚੋਂ ਆਈ ਹੋਈ ਆ।
ਪੰਜ ਨੰਬਰ ਕਿ ਚਾਹੇ ਚਾਰ ਨੰਬਰ ਆ?
ਹੈਂ, ਆ ਪੰਜ ਨੰਬਰ।
ਪੰਜ ਨੰਬਰ ਆ ਜੋ ਚਿੱਟੀ ਆ,
ਹਾਂ, ਤਾਂ ਥੋੜਾ ਜਿਹਾ ਦੋਨੇ ਕੱਟੀਆਂ ਡੈਰੀ ਚੋਂ ਆਈਆਂ ਹੋਈਆਂ ਨੇਗੀਆਂ।
ਪੰਜ ਤੇ ਛੇ।
ਹਾਂ, ਬਹੁਤ ਟੌਪ ਦੀਆਂ ਮਈਆਂ ਦੀਆਂ ਨੇ।
ਇਹ ਆਹ ਕਿੰਨੀ ਉਮਰ ਦੀ ਆ? ਇਹ ਕਿੰਨੀ ਉਮਰ ਦੀ ਆ?
ਇਹ ਡੇਢ ਸਾਲ ਦੀ ਆ ਵੀਰੇ।
ਸਿੰਘ ਸੁੰਗ ਦੇ ਬਹੁਤ ਸੋਹਣਾ ਹੋਊਗਾ।
ਸਾਰਾ ਕੁਛ ਹੀ ਚੰਗਾ, ਥੱਲਿਓਂ ਝੋਲੀ ਦੇ ਦਰਸ਼ਨ ਕਰਾ ਦੇ, ਤੇਰਾ ਮਨ ਖੁਸ਼ ਆਪਦਾ ਹੋਊਗਾ ਵੀ ਹਾਂ ਬਈ ਹੈਗੀਆਂ ਨੇ।
ਹੂੰ, ਤੇ ਲਗਭਗ ਐ ਮੰਨ ਲਓ ਪੂਛ ਵੀ ਦੀ ਇੱਕ ਡੇਢ ਇੰਚ ਮੈਂ ਚਿੱਟੀ ਹੋਣਾ।
ਆ ਝੋਲੀ ਦੇਖ ਇਹਦੀ, ਅਮਰੀਕਨ ਬੱਸੀਆਂ ਨਾਲ ਦੀ ਆ ਦੇਖ।
ਰੋਕੋ।
ਹੂੰ, ਸਹੀ ਗੱਲ ਆ, ਝੋਲੀ ਬਹੁਤ ਚੰਗੀ ਆ,
ਹੈ। ਦੇਖ ਹੁਣੀ ਝੋਲੀ ਬਣਾਈ ਫਿਰਦੀ ਆ।
ਬਹੁਤ ਚੰਗੀ ਆ ਬਾਈ।
ਹਾਂਜੀ ਹਾਂ, ਸਾਰੀਆਂ ਚੰਗੀਆਂ ਨੇ ਵੀਰੇ, ਇੱਕ ਤੇ ਇੱਕ ਕੱਟੀ ਆ, ਕੋਈ ਇਹ ਨਹੀਂ ਹੈਗਾ ਵੀ
ਪੁੱਠਾ ਬੜਾ ਸਾਰਾ ਚੌੜਾ ਨਾ ਕੀ। ਹੂੰ, ਸਹੀ ਆ, ਸਹੀ ਆ। ਇਹ ਕੱਟੀ ਮਿੱਤਰੋ ਪੰਜ ਨੰਬਰ ਤੇ ਛੇ ਨੰਬਰ ਡੈਰੀ ਦਾ ਤਾਰ ਕੇ ਥੋੜ੍ਹਾ ਜਿਹਾ ਆਹ ਡੱਬ ਖੜਬਾ ਚ ਜਾ।
ਕਿ ਸਾਹਮਣੇ ਆਈਆਂ ਨੇ, ਸਾਹਮਣੇ ਖੜੀ ਦਾ ਰੰਗ ਲਾਲ ਹੋ ਜਾਂਦਾ।
ਹਾਂ ਹਾਂ, ਆ ਵੇਖ ਬਾਲ ਬੂਲ ਜੋ ਇਹ ਜੇ ਲਹੇ ਵੇ ਨੇਗੇ।
ਹਾਂਜੀ ਹਾਂ ਹਾਂ,
ਤੇ ਕੱਦ ਕਾਠ ਤੇ ਵਜਨ ਸਰੀਰ ਦਾ,
ਝੋਲੀ ਇੱਕ ਵਾਰ ਫੇਰ ਦਿਖਾ ਤੁਰਦੀ ਦੀ, ਪਤਾ ਲੱਗੇ ਵੀ ਹਾਂ ਹੈਗੀ ਆ।
ਹੂੰ, ਸਟਰਕਚਰ।
ਤੋਰ ਬਈ,
ਲਓ ਜੀ। ਹੂੰ, ਚੰਗੀ ਆ ਕੱਟੀ। ਬਾਕੀ ਤੁਹਾਨੂੰ ਸਾਰੇ ਭਰਾਵਾਂ ਨੂੰ ਬੇਨਤੀ ਇਹ ਆ ਵੀ ਫੋਨ 'ਚ ਤੁਹਾਨੂੰ ਉਹੀ ਜੱਜਮੈਂਟ ਨਾ ਆਏ, ਪਰ ਕੋਲੇ ਆ ਕੇ ਦੇਖੋਗੇ ਤੁਹਾਨੂੰ ਵੀਡੀਓ ਨਾਲੋਂ ਚੰਗੀਆਂ ਨਜ਼ਰ ਆਉਣੀਆਂ, ਮਨ ਖੁਸ਼ ਹੋਊਗਾ ਤੁਹਾਡਾ।
ਮਨ ਖੁਸ਼ ਹੋਊਗਾ। ਹਾਂ,
ਠੀਕ ਹੈ, ਲੈ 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 ਚੱਲ। ਬਾਕੀ ਡੇਅਰੀ ਦੀ ਫੁੱਲ ਨਿਸ਼ਾਨੀ ਹੈ ਵੀ ਆ ਝੱਜਾ ਬਣ ਜਾ, ਖੁਰਕ ਜੀ ਹੁੰਦੀ ਆ, ਚਿੱਟਾ ਬਣ ਜਾ, ਖੁਰਦਰਾ ਜਾ, ਸਾਰਾ ਡੇਅਰੀ ਦੀ ਨਿਸ਼ਾਨੀ ਹੁੰਦੀ ਆ।
ਇਹ ਲੱਖਿਆ ਸਾਵੇਂ ਰਹਿੰਦੀਆਂ ਨੇਗੀਆਂ ਉੱਥੇ, ਇੱਕ ਥਾਵੇਂ ਵਿਚਾਰੀਆਂ ਖੜੀਆਂ ਰਹਿੰਦੀਆਂ ਨੇਗੀਆਂ, ਖੜੀਆਂ ਦੇ ਰੰਗ ਦੇ ਚਮੜੀ ਦਾ ਰੰਗ ਹੋ ਜਾਂਦਾ।
ਇੱਕ ਥਾਂ ਤੇ ਧੁੱਪ ਧੁੱਪ ਤਾਂ ਲੱਗਦੀ ਨਹੀਂ ਇਹਨਾਂ ਨੂੰ, ਧੁੱਪ ਨਹੀਂ ਲੱਗਦੀ ਨਾ, ਖਰਾਬ ਹੋ ਜਾਂਦਾ ਗਾ।
ਹੁਣ ਧੁੱਪ ਲੱਗ ਕੇ ਰੰਗ ਠੀਕ ਹੋਊ ਇਹਦਾ।
ਇੱਕ ਮਹੀਨੇ ਚ ਨੇ ਸੈੱਟ ਹੋ ਜਾਣਾ ਗਾ।
ਹਾਂ ਹਾਂ ਹਾਂ, ਬਸ ਧੁੱਪ ਲੱਗ ਕੇ ਨਾ।
ਹੂੰ, ਬਿਲਕੁਲ ਬਿਲਕੁਲ।
ਉਹ ਦੇਖ ਬੜੀ ਬਰੀਕ ਆ ਕੱਟੀ, ਉਹਦੇ ਦਰਸ਼ਨ ਕਰ ਤੂੰ ਸਮਾਰ ਕੇ। ਉਹ ਵੀ ਉਹ ਵੀ ਇੱਕ ਤੇ ਇੱਕ ਆ ਹੁਣ ਤਾਂ, ਠੀਕ ਆ ਨਾ।
ਛੇ ਨੰਬਰ ਕੱਟੀ ਆ ਗਈ। ਲੈ ਸਾਰੇ ਆਪਾਂ ਅੱਜ ਸਰਾਲੇ ਬੈਠਾਂਗੇ ਜਮਾ।
ਹਾਂ ਦੇਖ ਸ਼ਕਲ ਦੇਖ, ਡੇਢ ਸਾਲ ਦੀ ਇਹ ਆ ਵੀਰੇ।
ਲਾ ਕੱਟੀ ਦੇਖਿਓ ਕਿੰਨੀ ਕੁ, ਡੇਢ ਕੁ ਸਾਲ ਦੀ ਹੋਊ ਨਾ। ਬਹੁਤ ਸਿਰ ਬਹੁਤ ਸੋਹਣਾ ਗਾ ਕੱਟੀ ਦਾ।
ਹਾਂ ਤੇ
ਲਓ ਜੀ, ਪਿੱਛੇ ਦੀ ਮੂਹਰੋਂ ਦੇਖੋ ਪਤਲੀ, ਪਿੱਛੋਂ ਭਾਰੀ।
ਚੱਲ ਫਤਿਹ,
ਤੇ ਲੈ
ਲਓ ਜੀ ਥਣ ਦਿਖਾਓ ਵੀਰ, ਲਓ ਕਰਾਓ ਦਰਸ਼ਨ, ਦੇਖ ਠੀਕ ਹੈ ਨਾ।
ਹੂੰ, ਝੋਲੀ ਬੜੀ ਚੰਗੀ ਆ, ਜਮਾਂ ਸਹੀ ਆ। ਲੈ ਵੀਰੇ ਤੋਰ ਕੱਟੀ ਨੂੰ।
ਤੋਰ ਫਿਰ ਭਾਈ,
ਤੇ ਆਹ ਕੱਟੀ ਜੀ ਦਿਖਾਈ ਆਪਾਂ ਤੁਹਾਨੂੰ ਪੰਜ ਨੰਬਰ, ਲਗਭਗ ਮੰਨ ਕੇ ਚੱਲੋ ਵੀ ਇੱਕ ਡੇਢ ਚ ਪੁੱਛ ਚਿੱਟੀ ਮਸਾਂ ਆ, ਬਾਕੀ ਵਾਲ ਆ ਗਏ।
ਇਹ ਕਰਾ ਇਹਦਾ ਮਾੜਾ ਜਿਹਾ ਫੇਸ ਫੂਸ ਚੈੱਕ ਸਮਾਰ ਕੇ।
ਲਓ ਜੀ,
ਇਹਦੀ ਸਿੰਗੀ ਨਾਲ ਹੀ ਮੁੜ ਗਈ, ਕੋਈ ਇਹ ਨਹੀਂ ਹੈਗਾ ਬਈ।
ਹਾਂ ਬਿਲਕੁਲ ਬਿਲਕੁਲ। ਲੈ ਇੱਥੋਂ ਕੱਟੀ ਦੇ ਸਮਾਰ ਕੇ ਕਰੈਕਟਰ ਚੈੱਕ ਕਰ ਲਿਓ।
ਕੱਦ ਬਹੁਤ ਆ ਕੱਟੀ ਦਾ ਲੱਖੇ ਦਾ, ਲੰਬਾਈ ਤੇ ਕੱਦ ਬਹੁਤ ਆ,
ਰੋਕੀ ਰੋਕੀ ਵੀਰੇ ਰੋਕੀ। ਇਹ ਇੱਥੋਂ ਧੌਣ ਦੀ ਪਤਲੀ ਤੇ ਲੰਬਾਈ ਦੇਖੋ, ਪਤਲਾ ਆਪਣਾ ਧੌਣ ਦਾ ਨਾ, ਲੰਬੀ ਕਿੰਨੀ ਧੌਣ ਤੇ ਬਰੀਕ ਚਮੜੀ ਦੇ ਵਿੱਚ ਆ ਗਈ। ਤੇ ਇੱਥੋਂ ਤੁਹਾਨੂੰ ਬੈਕ ਸਾਈਡ ਤੋਂ ਪੁੱਠੇ ਦੀ ਬੰਤਰ ਚੈੱਕ ਕਰਾ ਦੇਣਾ। ਆਹ ਚੀਜ਼ ਦੇਖੋ ਇੱਥੋਂ, ਲੈ ਖੜਨ ਦੀ ਖੁੱਲੀ ਕੱਟੀ ਦੀ ਪੂਰੀ ਫੁੱਲ ਸ਼ਕੀਨ ਆ ਗਈ। ਕਮਾਲ ਆ ਕੇ ਨਾ, ਡੇਢ ਕੁ ਸਾਲ ਦੀ ਬਣਾ ਉਮਰ ਨਾ।
ਡੇਢ ਤੋਂ ਇੱਕ ਅੱਧਾ ਮਹੀਨਾ ਵੱਧ ਘੱਟ ਹੋ ਸਕਦੀ ਆ।
ਉਹ ਹਾਂ ਕਿਹੜਾ ਕੋਈ ਸਰਟੀਫਿਕੇਟ ਬਣਿਆ ਨਾ ਵਿਚਾਰਾ ਦਾ ਕੋਈ।
ਹਾਂ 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 ਹਾਂ, ਇਹ ਗੱਲ ਚੱਲ ਐ ਵੀ ਮੰਨ,
ਹਾਂ ਲਓ ਜੀ, ਛੇ ਨੰਬਰ ਕੱਟੀ ਤੇ ਪੰਜ ਨੰਬਰ ਕੱਟੀ ਪੂਰਾ ਟੌਪ ਕਲਾਸ ਆ ਗਈਆਂ।
ਜੋੜਾ ਜੋੜਾ ਟੌਪ ਦਾ ਬਣਦਾ ਵੀਰੇ।
ਜੋੜਾ ਜੋੜਾ ਬਣਦਾ, ਸਹੀ ਆ ਸਹੀ ਆ।
ਹਾਂ
ਤੇ ਹੁਣ ਤੁਹਾਨੂੰ ਦਿਖਾ ਦਾਂਗਾ ਸੱਤ ਨੰਬਰ। ਇਹਦੀ ਕੀ ਗੱਲ ਆ ਬਾਬਾ?
ਇਹ ਵੀਰੇ ਦੋ ਦੰਦ ਕੱਟੀ ਆ, ਟੀਕਾ ਇਹਦੇ ਭਰਾਤਾ, ਵੀਡੀਓ ਆਪਣੇ ਕੋਲ ਹੈਗੀ ਆ।
ਟੀਕਾ ਭਰਾਉਣ ਦੀ।
ਹਾਂ, ਚਾਰ ਦਿਨ ਹੋ ਗਏ ਟੀਕਾ ਭਰਾਏ ਨੂੰ, ਵੀਡੀਓ ਬਣਾਈ ਆ ਆਪਾਂ ਨੇ ਡਾਕਟਰ ਤੋਂ, ਢਲਮਾਂ ਦੇ ਤੋਂ ਟੀਕਾ ਭਰਾਇਆ, ਠੀਕ ਆ ਨਾ।
ਠੀਕ ਹੈ, ਜਿਹੜਾ ਬੰਦਾ ਖਰੀਦੂਗਾ ਉਹਨਾਂ ਆਪਾਂ ਦਿਖਾ ਦਾਂਗੇ ਵੀਡੀਓ
ਹਾਂ ਦਿਖਾ ਕੇ ਵੀ ਆਪਦਾ ਬੰਦਾ ਕੋਈ ਗਰਮਾਇਸ਼ ਵਾਲੀ ਚੀਜ਼ ਨਾ ਦੇਵੇ, ਤੇ ਡਾਕਟਰ ਦਾ ਕਹਿਣਾ ਕਹਿੰਦਾ ਹੀਟ ਵੀ ਬਹੁਤ ਚੰਗੀ ਰਹੂ ਵੀ, ਬਾਕੀ ਪਰਮਾਤਮਾ ਦੇ ਹੱਥ ਆ ਜੋ ਵੀ ਆ, ਆਪਾਂ ਜਿਹੜਾ ਆਪਣਾ ਕੰਮ ਕਰਨਾ ਸੀ ਉਹਨਾਂ ਕਰਤਾ।
ਬਾਕੀ। ਹਾਂ, ਉਮਰ ਢਾਈ ਸਾਲ ਦੀ, ਦੰਦੋਂ ਦੋ ਦੰਦ ਹੋ ਗਈ।
ਹਾਂ ਤੇ ਥਣ ਚੈੱਕ ਕਰਾ ਫਿਰ, ਥਣ ਤਾਂ ਕਹਿੰਦੀ ਮੇਰੇ ਹੀ ਲੱਗਿਆ ਹੈ।
ਠੀਕ ਆ। ਤੇ ਲੈ ਹੂੰ, ਸਹੀ ਗੱਲ ਆ, ਬਹੁਤ ਬਹੁਤ ਚੰਗੀ ਹੈ ਝੋਲੀ ਆ।
ਤੇ ਫੇਸ ਕੁਆਲਿਟੀ ਵੀ ਚੈੱਕ ਕਰਾ ਦੀ, ਫੇਸ ਵੀ ਐ ਮੰਨ ਵੀ ਮੂਰਤੀ ਇੱਕ ਤਰ੍ਹਾਂ ਦੀ।
ਸਿੰਗਾਂ ਦੇ ਬੰਤ ਤੇ ਹੋਏ ਕੁੰਡੀ ਝੋਟੀ ਆ ਗਈ ਪੂਰੀ ਚੰਗੀ, ਕੱਦ ਕਾਠ ਵੀ ਮੋਟਰ ਸਾਰਾ ਬਹੁਤ ਚੰਗਾ ਗਾ।
ਹਾਂ ਲੈ ਕਰਾ ਕਰਾ, ਕੱਦ ਬਹੁਤ ਆ, ਵਜਨ ਬਹੁਤ ਆ।
ਤੋਰੋ ਜੀ ਫਿਰ। ਲੈ ਮੇਨ ਚੀਜ਼ ਜਿਹੜੀ ਕੱਟੀ ਤੁਸੀਂ ਖਰੀਦਣ ਵੇਲੇ ਦੇਖਣੀ ਆ, ਪੁੱਠੇ ਦੀ ਚੌੜਾਈ ਦੇਖਣੀ ਹੁੰਦੀ ਹੈ ਨਾ, ਵੀ ਜੇ ਝੋਟੀ ਹੁਣੇ ਤੇ ਚੌੜਾਈ ਚ ਹੈਗੀ ਤਾਂ ਵੱਡੀ ਬਾਅਦ ਚੰਗੀ ਤਿਆਰ ਹੋਊਗੀ।
ਕੱਦ ਦੇਖ ਸਾਡੇ ਬੰਦੇ ਨਾਲ ਉੱਚੀ ਆ, ਹੈਂ ਤੋਰਾ ਤੱਪਾ ਸਾਰਾ ਓਕੇ ਆ ਪ੍ਰਮਾਤਮਾ ਦੀ ਕਿਰਪਾ ਨਾਲ।
ਹੂੰ, ਸਹੀ ਗੱਲ ਆ, ਚੰਗੀ ਆ ਕੱਟੀ।
ਬਸ ਹੁਣ ਤਾਂ ਸਾਂਭਣ ਦਾ ਟਾਈਮ ਹੀ ਆ,
ਹਾਂ ਬਿਲਕੁਲ ਬਿਲਕੁਲ। ਹੁਣ ਤਾਂ ਮੰਨ ਲਾ ਜੇ ਕਰਨ ਵਾਲੀ ਗੱਭਣ ਰਹਿ ਗਈ ਤਾਂ ਮਹੀਨੇ ਦਸ ਸਾਂਭਣੀ ਆ।
ਬਸ ਬਸ ਰਹੂਗੀ, ਮਾਲਕ ਰੱਖੂਗਾ, ਠੀਕ ਹੈ ਨਾ।
ਹਾਂ, ਦਸ ਮਹੀਨੇ ਸਾਂਭਣੀ ਹੈ ਤਾਂ ਮੂਹਰੇ ਸਵਾ ਡੇਢ ਲੱਖ ਦੀ ਝੋਟੀ ਆਰਾਮ ਨਾਲ ਤਿਆਰ ਹੋ ਜੂਗੀ।
ਲਿਆ ਉਹਨਾਂ ਨੂੰ ਓਏ।
ਠੀਕ ਆ ਜੀ। ਲਓ, ਇਹ ਸੀ ਸੱਤ ਨੰਬਰ ਕੱਟੀ, ਸੱਤੇ ਤੁਹਾਨੂੰ ਟੌਪ ਕਲਾਸ ਦਿਖਾਦੇ ਆਪਾਂ। ਤੇ ਪਿੰਡ ਰਾਈਆ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ। ਸੰਪਰਕ ਨੰਬਰ ਧੁਰ ਧੁਰ ਸਕਰੀਨ ਤੇ ਚੱਲੂਗਾ। ਤੇ ਜਿਹੜੇ ਭਰਾ ਨੂੰ ਜਿਹੜੀ ਕੱਟੀ ਪਸੰਦ ਆਊਗੀ, ਕੱਲੀ ਕੱਲੀ ਛਾਂਟ ਕੇ ਲਿਆ ਸਕਦੇ ਹੋ। ਤੇ ਜੇ ਕੋਈ ਦੋ ਦੋ ਖਰੀਦੋਗੇ ਜਾਂ ਇਕੱਠਾ ਖਰੀਦੋਗੇ, ਤੁਹਾਡਾ ਉਹੋ ਜਿਹਾ ਮਾਣ ਤਾਣ ਹੋ ਜੂ ਰੇਟ 'ਚ। ਠੀਕ ਹੈ ਜੀ। ਤੇ ਬਾਕੀ ਅੱਗੇ ਜਿਹੜੇ ਭਰਾ ਨੇ ਜੇਬ 'ਚ ਪੈਸੇ ਲਾਉਣੇ ਹੈਗੇ, ਤੁਹਾਡੇ ਆਪਣੇ ਪਸੰਦ ਆ ਗਈ ਤੇ ਕਰ ਲਿਓ ਬਾਪੂ ਨਾਲ ਸੰਪਰਕ।